ਅਸੀਂ ਇਹ ਨਾ ਕਹਿ ਕੇ ਕਿ ਇੰਟਰਨੈਟ ਨੇ ਸਾਡੇ ਸਮਾਜ ਨੂੰ ਖਰਾਬ ਕੀਤਾ ਹੋਇਆ, ਸਗੋਂ ਇਸ ਨੂੰ ਵਰਤ ਕੇ ਕਿਤਾਬਾਂ ਨਾਲੋਂ ਪਏ ਗੈਪ ਨੂੰ ਘੱਟ ਕਰਨ ਲਈ ਅੱਗੇ ਆਏ ਆ, ਕਿਉਂਕਿ ਇੰਟਰਨੈਟ ਇੱਕ ਸਰਚ ਇੰਜਣ ਆ। ਇੱਥੇ ਤੁਸੀਂ ਜੋ ਵੀ ਕੁਝ ਅਪਲੋਡ ਕਰੋਗੇ, ਉਹੀ ਸਾਡੀ ਆਉਣ ਵਾਲੀ ਪੀੜ੍ਹੀ ਵੇਖੂਗੀ ਜਾਂ ਸੁਣੂਗੀ। ਇੰਟਰਨੈਟ ਦੇ ਉੱਤੇ ਆਟੋਮੈਟਿਕ ਕੁਝ ਵੀ ਅਪਲੋਡ ਨਹੀਂ ਹੁੰਦਾ, ਇਹ ਇੱਕ ਖਾਲੀ ਪੇਜ ਆ। ਇੱਥੇ ਸਾਨੂੰ ਜੋ ਕੁਝ ਪਤਾ ਆ, ਸਾਡੀ ਜੋ ਨੌਲੇਜ ਹੈ, ਸਾਡੇ ਕੋਲੇ ਜੋ ਗਿਆਨ ਆ, ਉਹ ਸਾਨੂੰ ਇੱਥੇ ਅਪਲੋਡ ਕਰਨਾ ਪਊਗਾ। ਜਿਵੇਂ ਪੁਰਾਣੇ ਲੋਕਾਂ ਨੇ ਕਿਤਾਬਾਂ ਲਿਖੀਆਂ ਸੀ, ਉਸੇ ਤਰ੍ਹਾਂ ਹੀ ਸਾਨੂੰ ਇਹਨਾਂ ਦੀਆਂ ਵੀਡੀਓਗ੍ਰਾਫੀ ਕਰਨੀ ਪਊਗੀ, ਜੋ ਅੱਜ ਦੇ ਸਮੇਂ ਦੀ ਡਿਮਾਂਡ ਹੈ। ਸੋ ਅਸੀਂ ਇਸ ਚੈਨਲ ਨੂੰ ਤਾਂ ਬਣਾਇਆ ਤਾਂ ਜੋ ਸਾਡੇ ਕੋਲੇ ਜੋ ਜਾਣਕਾਰੀ ਆ ਹਿਸਟਰੀ ਦੀ, ਫਿਲਾਸਫੀ ਦੀ, ਸਾਈਕੋਲੋਜੀ ਦੀ, ਸਮਾਜ ਦੀ, ਉਹ ਤੁਹਾਨੂੰ ਅਸੀਂ ਇੰਟਰਸਟਿੰਗ ਵੇ ਦੇ ਨਾਲ ਮੌਜੂਦਾ ਸਮੇਂ ਦੀ ਡਿਮਾਂਡ ਦੇ ਹਿਸਾਬ ਨਾਲ ਦੇ ਸਕੀਏ। ਕਿਉਂਕਿ ਜੋ ਕੁਝ ਅਸੀਂ ਤੁਹਾਨੂੰ ਹੜੱਪਾ ਦੀ ਪਹਿਲੀ ਵੀਡੀਓ ਦੇ ਵਿੱਚ ਦੱਸਿਆ, ਉਹ ਸਾਰਾ ਕੁਝ ਸਾਨੂੰ ਉਹਨਾਂ ਦੇ ਖੁਦਾਈ ਵਿੱਚ ਮਿਲੇ ਅਵਸ਼ੇਸ਼ਾਂ ਤੋਂ ਪਤਾ ਲੱਗਦਾ। ਉਹਨਾਂ ਦੀ ਜੋ ਲਿਖਤ ਸੀ, ਉਹਨਾਂ ਦੀ ਜੋ ਪੜ੍ਹਾਈ ਸੀ, ਉਹਨਾਂ ਨੂੰ ਅਸੀਂ ਪੜ੍ਹ ਨਹੀਂ ਪਾਏ, ਕਿਉਂਕਿ ਉਹਨਾਂ ਦੀ ਪੜ੍ਹਾਈ ਸਾਡੀ ਸਮਝ ਦੇ ਵਿੱਚ ਹੀ ਨਹੀਂ ਆਈ। ਜੇਕਰ ਉਹ ਪੜ੍ਹਾਈ ਸਾਡੀ ਸਮਝ ਦੇ ਵਿੱਚ ਆ ਜਾਂਦੀ ਤਾਂ ਅਸੀਂ ਇਸ ਸੱਭਿਅਤਾ ਬਾਰੇ ਹੋਰ ਵੀ ਬਹੁਤ ਕੁਝ ਜਾਣ ਪਾਉਂਦੇ। ਜੋ ਕੁਝ ਅਸੀਂ ਤੁਹਾਨੂੰ ਦੂਜੀ ਵੀਡੀਓ ਦੇ ਵਿੱਚ ਦੱਸਿਆ, ਯਾਨੀ ਕਿ ਆਰੀਅਨਜ਼ ਵਾਲੀ ਵੀਡੀਓ ਦੇ ਵਿੱਚ, ਉਸ ਵੀਡੀਓ ਦੇ ਵਿੱਚ ਸਾਰੇ ਦੀ ਸਾਰੀ ਜਾਣਕਾਰੀ, ਸਾਰਾ ਗਿਆਨ, ਨੌਲੇਜ, ਪੜ੍ਹਾਈ ਬ੍ਰਾਹਮਣ ਦੇ ਇਰਦ ਗਿਰਦ ਘੁੰਮਦੀ ਸੀ। ਬ੍ਰਾਹਮਣ ਆਪਦੀਆਂ ਕਿਤਾਬਾਂ ਦੇ ਵਿੱਚ ਉਤਲੇ ਵਰਨ ਦੀ ਗੱਲ ਕਰਦਾ ਸੀ, ਰਾਜਿਆਂ ਦੀ ਗੱਲ ਕਰਦਾ ਸੀ, ਮਹਾਰਾਜਿਆਂ ਦੀ ਗੱਲ ਕਰਦਾ ਸੀ। ਉਹਨਾਂ ਕਿਤਾਬਾਂ ਨੂੰ ਪੜ੍ਹਦੇ ਵੀ ਉਤਲੇ ਵਰਨ ਦੇ ਲੋਕ ਹੀ ਸੀ। ਫਿਰ ਬਹੁਤ ਜ਼ੋਰ ਲਾ ਕੇ ਕਿਤੇ ਜਾ ਕੇ ਮੱਧਕਾਲ ਦੇ ਸਮੇਂ ਜਿਹੜੀ ਪੜ੍ਹਾਈ ਆ, ਉਹ ਆਮ ਲੋਕਾਂ ਦੇ ਕੰਮ ਦੇ ਵਿੱਚ ਆਈ, ਉਹ ਆਮ ਲੋਕਾਂ ਦੇ ਜ਼ਿਹਨ ਦੇ ਵਿੱਚ ਆਈ। ਆਮ ਲੋਕਾਂ ਨੇ ਵੀ ਆਪਦੀ ਗੱਲ ਲਿਖਣੀ ਸ਼ੁਰੂ ਕੀਤੀ, ਆਮ ਲੋਕਾਂ ਨੇ ਵੀ ਆਪਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ। ਹੁਣ ਇਸ ਚੀਜ਼ ਦੀ ਉਦਾਹਰਣ ਸਾਡੇ ਕੋਲ ਸਾਕਸ਼ਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਸਾਰੀਆਂ ਜਾਤਾਂ ਦੇ, ਧਰਮਾਂ ਦੇ, ਨਸਲਾਂ ਦੇ, ਕੌਮਾਂ ਦੇ ਲੋਕਾਂ ਨੇ ਆਪਦੀ ਬਾਣੀ ਦਿੱਤੀ ਹੋਈ ਆ। ਇਸ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਆਪਾਂ ਪੂਰੀ ਦੀ ਪੂਰੀ ਗੱਲ 15ਵੀਂ ਸਦੀ ਦਾ ਜਦੋਂ ਇਤਿਹਾਸ ਦੱਸਾਂਗੇ, ਉਸ ਸਮੇਂ ਕਰਾਂਗੇ। ਇਸ ਤਰ੍ਹਾਂ ਇਹ ਨੌਲੇਜ ਹਜ਼ਾਰਾਂ ਸਾਲਾਂ ਦਾ ਸਫ਼ਰ ਤੈਅ ਕਰਕੇ ਫੇਰ ਕਿਤੇ ਜਾ ਕੇ ਪਹਿਲੇ ਵਰਨ ਤੋਂ ਦੂਜੇ ਵਰਨ, ਦੂਜੇ ਵਰਨ ਤੋਂ ਤੀਜੇ ਵਰਨ, ਤੀਜੇ ਵਰਨ ਤੋਂ ਚੌਥੇ ਵਰਨ ਤੱਕ ਪਹੁੰਚਦੀ ਹੈ। ਪਰੰਤੂ ਫਿਰ ਇਹ ਨੌਲੇਜ, ਇਹ ਗਿਆਨ ਬਹੁਤ ਸਮੇਂ ਤੱਕ ਇੱਥੇ ਹੀ ਖੜਾ ਰਹਿੰਦਾ ਕਿ ਜਿਸ ਵੀ ਇਨਸਾਨ ਨੇ ਇਹ ਗਿਆਨ ਨੂੰ ਹਾਸਲ ਕਰਨਾ, ਜਿਸ ਵੀ ਇਨਸਾਨ ਨੇ ਇਸ ਵੇਦਾਂ ਨੂੰ, ਉਪਨਿਸ਼ਦਾਂ ਨੂੰ, ਅਰੰਕਿਆਂ ਨੂੰ, ਗ੍ਰੰਥਾਂ ਨੂੰ ਪੜ੍ਹਨਾ, ਉਹਨਾਂ ਨੂੰ ਪੜ੍ਹਾਈ ਸਿੱਖਣੀ ਪਊਗੀ, ਉਹਨਾਂ ਨੂੰ ਪੜ੍ਹਨਾ ਪਊਗਾ। ਮਦਰਸਿਆਂ ਦੇ ਵਿੱਚ ਜਾ ਕੇ, ਗੁਰੂ ਘਰਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ, ਚਾਹੇ ਉਹ ਆਪਦੇ ਘਰ ਦੇ ਵਿੱਚ ਆਪਦੀ ਮਾਂ ਤੋਂ, ਆਪਦੇ ਚਾਚੇ ਤਾਏ ਤੋਂ ਹੀ ਪੜ੍ਹ ਲੈਣ, ਪਰੰਤੂ ਉਹਨਾਂ ਨੂੰ ਪੜ੍ਹਨਾ ਜ਼ਰੂਰ ਪਊਗਾ। ਪਰੰਤੂ ਇੰਟਰਨੈਟ ਨੇ ਇਹੀ ਚੀਜ਼ ਚੰਗੀ ਕੀਤੀ, ਇੰਟਰਨੈਟ ਨੇ ਪੜ੍ਹਾਈ ਦੀ ਇਸ ਔਕੜ ਨੂੰ ਵੀ ਪਾਰ ਕਰ ਲਿਆ, ਕਿਉਂਕਿ ਜਿਹੜਾ ਗਿਆਨ ਪਹਿਲਾਂ ਪੜ੍ਹਨ ਦੇ ਨਾਲ, ਜੇਕਰ ਤੁਹਾਨੂੰ ਪੜ੍ਹਨਾ ਆਉਂਦਾ ਤਾਂ ਹੀ ਮਿਲੂਗਾ, ਕਿਉਂਕਿ ਪਹਿਲਾਂ ਗਿਆਨ ਤਾਂ ਕਿਤਾਬਾਂ ਦੇ ਉੱਤੇ ਸੀ। ਪਰੰਤੂ ਜੇਕਰ ਅੱਜ ਤੁਸੀਂ ਉਹ ਵਾਲਾ ਗਿਆਨ ਹਾਸਲ ਕਰਨਾ ਤਾਂ ਤੁਹਾਨੂੰ ਪੜ੍ਹਨਾ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਹੈਗਾ।
ਪੜ੍ਹਨਾ ਜ਼ਰੂਰੀ ਹੈ, ਪਰੰਤੂ ਜੇਕਰ ਤੁਸੀਂ ਕਿਸੇ ਕਾਰਨ ਕਰਕੇ ਨਹੀਂ ਵੀ ਪੜ੍ਹ ਸਕੇ, ਤਾਂ ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ ਕਿ ਯਾਰ ਮੈਂ ਇਤਿਹਾਸ ਦੀ ਜਾਣਕਾਰੀ ਲੈਣੀ ਆ, ਮੈਂ ਪੁਰਾਣੇ ਸੱਭਿਆਚਾਰ ਦੀ ਜਾਣਕਾਰੀ ਲੈਣੀ ਹੈ, ਤਾਂ ਤੁਹਾਨੂੰ ਕਿਤਾਬ ਨੂੰ ਚੱਕਣ ਦੀ ਲੋੜ ਨਹੀਂ ਪਊਗੀ। ਤੁਸੀਂ ਇੰਟਰਨੈਟ ਦੇ ਉੱਤੇ ਜਾ ਕੇ ਸਰਚ ਕਰੋਗੇ ਏਂਸ਼ੀਅੰਟ ਹਿਸਟਰੀ ਇਨ ਪੰਜਾਬੀ, ਪੁਰਾਣੇ ਸੱਭਿਆਚਾਰ ਦੀ ਵੀਡੀਓ, ਤਾਂ ਤੁਹਾਡੇ ਸਾਹਮਣੇ ਉਹ ਸਾਰੀ ਚੀਜ਼ ਖੁੱਲ੍ਹ ਕੇ ਆ ਜਾਊਗੀ। ਪਰੰਤੂ ਇਹ ਆਊਗੀ ਕਿਵੇਂ? ਜੇਕਰ ਆਪਾਂ ਇਸ ਚੀਜ਼ ਨੂੰ ਉੱਥੇ ਅਪਲੋਡ ਕਰਾਂਗੇ। ਇਸ ਤਰ੍ਹਾਂ ਨਾਲ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਹਰ ਇੱਕ ਖੋਜ ਸਾਡੇ ਜੀਵਨ ਨੂੰ ਸੌਖਾ ਬਣਾਉਂਦੀ ਆ, ਸਾਡੇ ਜੀਵਨ ਨੂੰ ਖਰਾਬ ਨਹੀਂ ਕਰਦੀ, ਬਸ ਸਾਨੂੰ ਉਹ ਵਰਤਣੀ ਆਉਣੀ ਚਾਹੀਦੀ ਆ। ਹੁਣ ਪੁਰਾਣੇ ਸਮੇਂ ਦੇ ਵਿੱਚ ਜਿਵੇਂ ਸਾਡੇ ਬਜ਼ੁਰਗਾਂ ਨੇ ਕਿਤਾਬਾਂ ਨੂੰ ਲਿਖਣਾ ਚੁਣਿਆ ਸੀ, ਉਹ ਚੰਗੀ ਗੱਲ ਕਿਤਾਬ ਦੇ ਵਿੱਚ ਲਿਖਦੇ ਸੀ ਤਾਂ ਜੋ ਆਉਣ ਵਾਲੀ ਪੀੜ੍ਹੀ ਪੜ੍ਹ ਸਕੇ। ਉਸੇ ਤਰ੍ਹਾਂ ਹੀ ਅਸੀਂ ਅੱਜ ਦੇ ਸਮੇਂ ਦੇ ਵਿੱਚ ਅੱਜ ਦਾ ਮਾਧਿਅਮ ਚੁਣਿਆ, ਅਸੀਂ ਅੱਜ ਦਾ ਮਾਧਿਅਮ ਇੰਟਰਨੈਟ ਚੁਣਿਆ, ਜਿਹਦੇ ਉੱਤੇ ਅਸੀਂ ਸਾਨੂੰ ਇਤਿਹਾਸ ਦੀ, ਫਿਲਾਸਫੀ ਦੀ, ਸਾਈਕੋਲੋਜੀ ਦੀ ਜਾਣਕਾਰੀ ਦਿਆ ਕਰਾਂਗੇ ਤਾਂ ਜੋ ਅੱਜ ਦੀ ਪੀੜ੍ਹੀ ਤੇ ਆਉਣ ਵਾਲੀ ਪੀੜ੍ਹੀ ਇਸ ਚੀਜ਼ ਨੂੰ ਚੰਗੇ ਢੰਗ ਦੇ ਨਾਲ ਸੁਣ ਸਕੇ। ਅਤੇ ਰਹੀ ਗੱਲ ਗੰਦ ਪਾਉਣ ਵਾਲਿਆਂ ਦੀ, ਉਹਨਾਂ ਨੇ ਆਪਣੇ ਆਪ ਹੀ ਮੱਧਮ ਪੈ ਜਾਣਾ ਜਦੋਂ ਸਰਚ ਮਾਰ ਕੇ ਵੇਖਣ ਵਾਲੇ ਲੋਕਾਂ ਦੇ ਹੱਥ ਦੇ ਵਿੱਚ ਫੋਨ ਆ ਗਿਆ, ਕਿਉਂਕਿ ਅੱਜ ਜਿਹੜਾ ਫੋਨ ਹੈ, ਅੱਜ ਜਿਹੜਾ ਇੰਟਰਨੈਟ ਹੈ, ਇਹ ਉਹਨਾਂ ਲੋਕਾਂ ਦੇ ਹੱਥ ਦੇ ਵਿੱਚ ਹੈ ਜਿਨ੍ਹਾਂ ਨੂੰ ਸਰਚ ਮਾਰ ਕੇ ਵੇਖਣਾ ਨਹੀਂ ਆਉਂਦਾ। ਉਹਨਾਂ ਦੇ ਅੱਗੇ ਜੋ ਵੀ ਚੀਜ਼ ਆਉਂਦੀ ਆ ਉਹ ਵੇਖ ਲੈਂਦੇ ਆ। ਹੁਣ ਉਹਨਾਂ ਦੇ ਅੱਗੇ ਜਦੋਂ ਚੰਗਾ ਕੋਈ ਚੈਨਲ ਹੈ ਹੀ ਨਹੀਂ, ਤਾਂ ਉਹਨਾਂ ਦੇ ਅੱਗੇ ਚੰਗਾ ਚੈਨਲ ਆਊਗਾ ਕਿੱਥੋਂ? ਕਿਉਂਕਿ ਚੰਗਾ ਚੈਨਲ ਆਪਾਂ ਨੂੰ ਬਣਾਉਣਾ ਪੈਣਾ ਆ। ਇਤਿਹਾਸ, ਸਾਈਕੋਲੋਜੀ, ਫਿਲਾਸਫੀ ਸਾਰਾ ਕੁਝ ਆਪਾਂ ਨੂੰ ਇੰਟਰਨੈਟ ਤੇ ਪਾਉਣਾ ਪੈਣਾ ਆ। ਇਸ ਲਈ ਆਪਾਂ ਆਪਣੇ ਖਿੱਤੇ ਦਾ, ਆਪਣੇ ਧਰਮ ਦਾ, ਆਪਣੀ ਕੌਮ ਦਾ ਇਤਿਹਾਸ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਇੰਟਰਨੈਟ ਦੇ ਉੱਤੇ ਦੱਸਣਾ ਸ਼ੁਰੂ ਕੀਤਾ, ਜਿਵੇਂ ਸਾਡੇ ਬਜ਼ੁਰਗਾਂ ਨੇ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ ਸੀ, ਕਿਉਂਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਨਾ, ਉਹਨਾਂ ਨੇ ਇੰਟਰਨੈਟ ਨੂੰ ਹੀ ਦੇਖਣਾ। ਹੁਣ ਜਿਵੇਂ ਸਾਡੇ ਜਿਹੜੇ ਬਜ਼ੁਰਗ ਸੀ, ਉਹ ਮਦਰਸਿਆਂ ਦੇ ਵਿੱਚ, ਉਹ ਗੁਰੂ ਘਰਾਂ ਦੇ ਵਿੱਚ, ਉਹ ਮੰਦਰਾਂ ਦੇ ਵਿੱਚ ਪੜ੍ਹਨ ਜਾਂਦੇ ਸੀ, ਪਰੰਤੂ ਜਦੋਂ ਸਾਡਾ ਸਮਾਂ ਆਇਆ ਅਸੀਂ ਸਕੂਲਾਂ ਦੇ ਵਿੱਚ ਪੜ੍ਹਨ ਗਏ। ਅਸੀਂ ਕਿਉਂ ਨਹੀਂ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਪੜ੍ਹਨ ਗਏ? ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹ ਜੰਗਲਾਂ ਦੇ ਵਿੱਚ ਪੜ੍ਹਨ ਲਈ ਜਾਂਦੇ ਸੀ, ਮੋਕਸ਼ਾ ਪ੍ਰਾਪਤ ਕਰਦੇ ਸੀ, ਨਿਰਵਾਣਾ ਪ੍ਰਾਪਤ ਕਰਦੇ ਸੀ। ਪਰੰਤੂ ਜਿਹੜੇ ਉਹ ਵਾਲੇ ਬਜ਼ੁਰਗ ਨੇ, ਉਹਨਾਂ ਨੇ ਪਿਛਲੇ ਬਜ਼ੁਰਗਾਂ ਦੀ ਰੀਸ ਦੇ ਨਾਲ ਇਹ ਸਾਰੀਆਂ ਚੀਜ਼ਾਂ ਕਿਉਂ ਨਹੀਂ ਕੀਤੀਆਂ? ਕਿਉਂਕਿ ਹਮੇਸ਼ਾ ਹੀ ਇਨਸਾਨ ਜੋ ਚੀਜ਼ ਸਮੇਂ ਦੇ ਵਿੱਚ ਮੌਜੂਦ ਹੁੰਦੀ ਆ, ਉਹਦੇ ਤੋਂ ਹੀ ਪੜ੍ਹਦਾ, ਉਹਦੇ ਤੋਂ ਹੀ ਸਿੱਖਦਾ, ਉਹਦੇ ਤੋਂ ਹੀ ਨੌਲੇਜ ਗ੍ਰਹਿਣ ਕਰਦਾ। ਹੁਣ ਜਦੋਂ ਆਉਣ ਵਾਲੀ ਪੀੜ੍ਹੀ ਇੰਟਰਨੈਟ ਦੇ ਉੱਤੇ ਹੀ ਹੋਊਗੀ, ਤਾਂ ਉਹਨਾਂ ਨੇ ਇੰਟਰਨੈਟ ਦੇ ਉੱਤੇ ਸਰਚ ਮਾਰੀ ਏਂਸ਼ੀਅੰਟ ਹਿਸਟਰੀ ਇਨ ਪੰਜਾਬੀ, ਤਾਂ ਜੇਕਰ ਉਹਨਾਂ ਦੇ ਅੱਗੇ ਨੋ ਰਿਜ਼ਲਟ ਫਾਊਂਡ ਆਇਆ, ਤਾਂ ਇਹ ਉਹਨਾਂ ਦੀ ਗਲਤੀ ਨਹੀਂ ਹੋਊਗੀ, ਇਹ ਸਾਡੀ ਗਲਤੀ ਹੋਊਗੀ, ਕਿਉਂਕਿ ਸਾਡੀ ਜ਼ਿੰਮੇਵਾਰੀ ਆ, ਸਾਡੇ ਕੋਲ ਕਿਤਾਬਾਂ ਦੀ ਜਾਣਕਾਰੀ ਆ, ਅਸੀਂ ਕਿਤਾਬਾਂ ਦੀ ਜਾਣਕਾਰੀ ਨੂੰ ਡਿਜੀਟਲਾਈਜੇਸ਼ਨ ਦੇ ਵਿੱਚ ਲੈ ਕੇ ਜਾਣਾ, ਨਾ ਕਿ ਡਿਜੀਟਲਾਈਜੇਸ਼ਨ ਨੂੰ ਗਾਲਾਂ ਕੱਢਣੀਆਂ ਤੇ ਧਰਨਿਆਂ ਦੇ ਵਿੱਚ ਉੱਚੀ ਉੱਚੀ ਧਰਨੇ ਲਾਉਣੇ ਆ। ਸਾਨੂੰ ਪੰਜਾਬੀ ਪੜ੍ਹਨੀ ਚਾਹੀਦੀ ਆ, ਅਸੀਂ ਪੰਜਾਬੀ ਦੇ ਰਾਖੇ ਆ, ਅਸੀਂ ਪੰਜਾਬੀ ਦੇ ਵਾਰਸ ਆ। ਆਪਾਂ ਸਾਈਨ ਬੋਰਡਾਂ ਦੇ ਉੱਤੇ ਕਾਲਖ ਮਲ ਕੇ ਪੰਜਾਬੀ ਨਹੀਂ ਪੜ੍ਹਾ ਸਕਦੇ। ਸਾਨੂੰ ਪੰਜਾਬੀ ਦੇ ਵਿੱਚ ਕੁਝ ਕਰਨਾ ਪਊਗਾ ਤਾਂ ਜੋ ਆਉਣ ਵਾਲੀ ਪੀੜ੍ਹੀ ਜਦੋਂ ਸਰਚ ਮਾਰੂਗੀ ਏਂਸ਼ੀਅੰਟ ਹਿਸਟਰੀ ਇਨ ਪੰਜਾਬੀ, ਤਾਂ ਉਹਨਾਂ ਦੇ ਅੱਗੇ ਸਾਖਸ਼ਾਤ ਸਾਰੇ ਦਾ ਸਾਰਾ ਇਤਿਹਾਸ ਪੰਜਾਬੀ ਦੇ ਵਿੱਚ ਖੁੱਲ੍ਹ ਕੇ ਅੱਗੇ ਆ ਜਾਊਗਾ। ਇਹ ਸਾਡੇ ਚੈਨਲ ਦੀ ਮਨਸ਼ਾ ਆ। ਜਿਹੜੇ ਸਾਡੇ ਪੁਰਾਣੇ ਲੋਕ ਸੀ, ਉਹਨਾਂ ਦੇ ਕੋਲ ਕਿਤਾਬੀ ਜਾਣਕਾਰੀ ਸੀ, ਉਹਨਾਂ ਦੇ ਕੋਲ ਚੰਗੀਆਂ ਕਿਤਾਬਾਂ ਸੀ, ਉਹਨਾਂ ਨੇ ਸਾਨੂੰ ਦਿੱਤਾ ਚੰਗੀਆਂ ਕਿਤਾਬਾਂ ਦਾ ਭੰਡਾਰਾ। ਪਰੰਤੂ ਜਿਹੜਾ ਆਉਣ ਵਾਲਾ ਸਮਾਂ ਆ, ਉਸ ਸਮੇਂ ਦੇ ਵਿੱਚ ਅਸੀਂ ਆਪਦੇ ਜਵਾਕਾਂ ਨੂੰ ਚੰਗੇ ਚੈਨਲਾਂ ਦਾ ਭੰਡਾਰਾ ਦੇ ਸਕੀਏ। ਇਹ ਸਾਰੀਆਂ ਚੀਜ਼ਾਂ ਗੱਲਾਂ ਕਰਨ ਦੇ ਨਾਲ ਨਹੀਂ ਹੋਣੀਆਂ, ਇਹ ਸਾਰੀਆਂ ਚੀਜ਼ਾਂ ਸਾਨੂੰ ਕਰਨੀਆਂ ਪੈਣੀਆਂ, ਕਿਉਂਕਿ ਇੰਟਰਨੈਟ ਇੱਕ ਖਾਲੀ ਪੇਜ ਆ। ਇਹਦੇ ਉੱਤੇ ਸਾਨੂੰ ਵੀਡੀਓਜ਼, ਇਹਦੇ ਉੱਤੇ ਸਾਨੂੰ ਆਡੀਓਜ਼ ਚੰਗੀਆਂ ਵਧੀਆ ਇਤਿਹਾਸ ਦੀਆਂ, ਧਰਮ ਦੀਆਂ ਦੱਸਣੀਆਂ ਪੈਣਗੀਆਂ। ਜੇਕਰ ਆਪਾਂ ਨੂੰ ਲੱਗਦਾ ਹੈ ਕਿ ਜੇਕਰ ਚੰਗੀ ਚੀਜ਼ ਤੇ ਵਿਊ ਨਹੀਂ ਆਉਂਦੇ, ਤਾਂ ਅੱਜ ਦੇ ਸਮੇਂ ਦੇ ਲਈ ਆਪਾਂ ਇਹ ਚੀਜ਼ ਨਹੀਂ ਪਾ ਰਹੇ, ਇਹ ਚੀਜ਼ ਆਪਾਂ ਆਉਣ ਵਾਲੇ ਸਮੇਂ ਦੇ ਲਈ ਪਾ ਰਹੇ ਹਾਂ। ਕਦੇ ਨਾ ਕਦੇ ਤਾਂ ਕੋਈ ਇਨਸਾਨ ਇਹੋ ਜਿਹੇ ਆਉਣਗੇ ਜਿਨ੍ਹਾਂ ਨੂੰ ਇੰਟਰਨੈਟ ਦੇ ਉੱਤੋਂ ਨੌਲੇਜ ਲੈਣ ਦੀ ਇੱਛਾ ਹੋਊਗੀ। ਅੱਜ ਦੇ ਸਮੇਂ ਦੇ ਵਿੱਚ ਜੇ ਨਹੀਂ ਵੀ ਹੈਗੀ, ਤਾਂ ਆਪਾਂ ਅੱਜ ਦੇ ਸਮੇਂ ਦੇ ਲਈ ਤਾਂ ਇਹ ਚੀਜ਼ਾਂ ਨਹੀਂ ਪਾ ਰਹੇ। ਕਿਤਾਬਾਂ ਪੁਰਾਣੇ ਸਾਡੇ ਬਜ਼ੁਰਗਾਂ ਨੇ ਉਸ ਸਮੇਂ ਲਈ ਤਾਂ ਨਹੀਂ ਲਿਖੀਆਂ ਸੀ। ਹੁਣ ਜੇਕਰ ਗੁਰੂ ਗ੍ਰੰਥ ਸਾਹਿਬ 15ਵੀਂ ਸਦੀ ਦੇ ਵਿੱਚ ਲਿਖਿਆ ਗਿਆ, ਤਾਂ ਉਹਨੂੰ ਅਸੀਂ ਅੱਜ ਪੜ੍ਹ ਰਹੇ ਹਾਂ ਬਹੁਤ ਚੰਗੇ ਢੰਗ ਦੇ ਨਾਲ। ਇਸੇ ਤਰ੍ਹਾਂ ਹੀ ਜਿਹੜੇ ਚੰਗੇ ਚੈਨਲ ਨੇ, ਉਹ ਆਉਣ ਵਾਲੇ ਸਮੇਂ ਦੇ ਲੋਕਾਂ ਲਈ ਬਣਾਏ ਜਾ ਰਹੇ ਆ। ਅੱਜ ਦੇ ਸਮੇਂ ਦੇ ਲੋਕ ਜਿਵੇਂ ਹੈਗੇ ਆ, ਉਹਨਾਂ ਨੇ ਉਵੇਂ ਹੀ ਰਹਿਣਾ, ਪਰੰਤੂ ਜਦੋਂ ਆਉਣ ਵਾਲੀ ਪੀੜ੍ਹੀ ਆਊਗੀ, ਜੇਕਰ ਉਹਨਾਂ ਨੇ ਕੋਈ ਚੰਗੀ ਚੀਜ਼ ਇੰਟਰਨੈਟ ਤੋਂ ਸਿੱਖਣੀ ਹੋਊਗੀ ਤਾਂ ਉੱਥੇ ਉਹ ਚੀਜ਼ ਹੋਊਗੀ ਨਹੀਂ, ਤਾਂ ਉਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਉਹ ਆਪਣੀ ਜ਼ਿੰਮੇਵਾਰੀ ਆ, ਉਹ ਆਪਣੀ ਗਲਤੀ ਹੋਊਗੀ ਕਿ ਆਪਾਂ ਉੱਥੇ ਉਹ ਚੀਜ਼ ਨਹੀਂ ਪਾਈ, ਜਦ ਕਿ ਸਾਨੂੰ ਪਤਾ ਸੀ ਕਿਤਾਬਾਂ ਦੇ ਵਿੱਚ ਆਹ ਗਿਆਨ ਆ, ਪਰੰਤੂ ਅਸੀਂ ਉਹਨੂੰ ਵੀਡੀਓ ਦੇ ਵਿੱਚ ਬਦਲਿਆ ਹੀ ਨਹੀਂ। ਸਾਡਾ ਚੈਨਲ ਇਸ ਚੀਜ਼ ਦੀ ਜਾਣਕਾਰੀ ਬਹੁਤ ਹੀ ਇੰਟਰਸਟਿੰਗ ਵੇ ਦੇ ਨਾਲ ਸਟੀਕ, ਸਹੀ ਤੇ ਲਗਾਤਾਰ ਇਸ ਚੈਨਲ ਦੇ ਉੱਤੇ ਅਪਲੋਡ ਕਰਿਆ ਕਰੂਗਾ, ਪਰੰਤੂ ਇਹ ਚੈਨਲ ਵੱਡਾ ਤੁਹਾਡੇ ਸਾਥ ਦੇ ਨਾਲ ਹੀ ਹੋਣਾ। ਉਮੀਦ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡਾ ਚੈਨਲ ਪੰਜਾਬੀ ਦਾ ਸਭ ਤੋਂ ਮਹੱਤਵਪੂਰਨ ਚੈਨਲ ਹੋਊਗਾ। ਅਸੀਂ ਤੁਹਾਨੂੰ ਮਜਬੂਰ ਨਹੀਂ ਕਰਦੇ ਕਿ ਤੁਸੀਂ ਸਾਰੀ ਦਿਹਾੜੀ ਸਾਡਾ ਚੈਨਲ ਇਤਿਹਾਸ ਦੀ ਚੀਜ਼ ਨੂੰ ਹੀ ਵੇਖੀ ਜਾਣਾ। ਇਹ ਤੁਸੀਂ ਕਰ ਵੀ ਨਹੀਂ ਸਕਦੇ। ਇਹ ਕੋਈ ਵੀ ਇਨਸਾਨ ਨਹੀਂ ਕਰ ਸਕਦਾ ਕਿ ਹਰ ਇੱਕ ਸਮੇਂ ਆਈਡਲ ਗੱਲ, ਚੰਗੀ ਗੱਲ ਹੀ ਸੁਣੀ ਜਾਵੇ। ਉਹਨੇ ਇੰਟਰਟੇਨਮੈਂਟ ਵੀ ਦੇਖਣਾ ਆ, ਉਹਨੇ ਬੇਵਕੂਫਾਨਾ ਸਟੈਪ ਚੀਜ਼ਾਂ, ਉਹ ਸਾਰਾ ਕੁਝ ਵੀ ਦੇਖਣਾ ਆ। ਇਸੇ ਲਈ ਅਸੀਂ ਤੁਹਾਨੂੰ ਮਜਬੂਰ ਨਹੀਂ ਕਰਦੇ ਕਿ ਤੁਸੀਂ ਸਾਡਾ ਚੈਨਲ ਹੀ ਦੇਖਣਾ। ਸਾਡੇ ਚੈਨਲ ਦੇ ਉੱਤੇ 15 ਤੋਂ 30 ਮਿੰਟ ਦੀ ਵੀਡੀਓ ਹਫ਼ਤੇ ਬਾਅਦ ਜਾਂ 8 ਦਿਨ ਬਾਅਦ ਇਸ ਚੈਨਲ ਦੇ ਉੱਤੇ ਆਇਆ ਕਰੂਗੀ। ਤੁਸੀਂ ਸਿਰਫ 7 ਤੋਂ ਲੈ ਕੇ 30 ਮਿੰਟ ਤੱਕ ਦਾ ਸਮਾਂ ਕੱਢਣਾ ਹੈ ਇਸ ਚੈਨਲ ਨੂੰ ਸੁਣਨ ਦਾ। ਇਹਦੇ ਨਾਲ ਕੀ ਹੋਊਗਾ ਕਿ ਤੁਸੀਂ ਇੰਟਰਟੇਨਮੈਂਟ ਦੇ ਨਾਲ, ਤੁਸੀਂ ਵਲੌਗ, ਜਿਹੜੇ ਫੈਮਿਲੀ ਵਲੌਗ ਨੇ, ਉਹਨਾਂ ਦੇ ਨਾਲ ਇਹ ਇਤਿਹਾਸ ਦੀ ਜਾਣਕਾਰੀ ਨੂੰ ਵੀ ਗ੍ਰਹਿਣ ਕਰ ਪਾਓਗੇ। ਹੁਣ ਜਿਵੇਂ ਪੁਰਾਣੇ ਬਜ਼ੁਰਗ ਆਪਾਂ ਨੂੰ ਇਤਿਹਾਸ ਦੀਆਂ, ਆਪਦੇ ਪੁਰਾਣੇ ਸਮੇਂ ਦੀਆਂ ਕਹਾਣੀਆਂ ਸੁਣਾਉਂਦੇ ਹੁੰਦੇ ਸੀ, ਆਪਣੇ ਨਾਨੇ, ਆਪਣੇ ਨਾਨੀਆਂ, ਆਪਣੇ ਦਾਦੇ, ਆਪਣੀਆਂ ਦਾਦੀਆਂ, ਉਸੇ ਤਰ੍ਹਾਂ ਆਪਾਂ ਵੀ ਜੇਕਰ ਆਪਦੇ ਬੱਚਿਆਂ ਨੂੰ ਇਤਿਹਾਸ ਦੀਆਂ ਕਹਾਣੀਆਂ ਸੁਣਾਵਾਂਗੇ ਤਾਂ ਉਹ ਇਤਿਹਾਸ ਵੱਲ ਨੂੰ ਝੁਕਣਗੇ। ਜੇਕਰ ਸਾਨੂੰ ਹੀ ਇਤਿਹਾਸ ਨਹੀਂ ਪਤਾ ਹੋਊਗਾ ਤਾਂ ਅਸੀਂ ਆਉਣ ਵਾਲੇ ਬੱਚਿਆਂ ਨੂੰ ਇਤਿਹਾਸ ਦੀਆਂ ਕਹਾਣੀਆਂ ਸੁਣਾਵਾਂਗੇ ਕੀ?
ਤੇ ਅੱਜ ਕੱਲ੍ਹ ਜੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਕਹਿ ਰਹੇ ਹਾਂ ਕਿ ਉਹਨਾਂ ਨੇ ਇੰਟਰਨੈਟ ਹੀ ਕਰਨਾ ਆ, ਉਹਨਾਂ ਦਾ ਬੇੜਾ ਗਰਕ ਜਾਣਾ, ਆਪਣਾ ਵੀ ਬੇੜਾ ਗਰਕ ਹੋਇਆ ਹੋਇਆ। ਆਪਾਂ ਇੰਟਰਨੈਟ ਦੇ ਉੱਤੇ ਸਿਰਫ ਧਰਨੇ ਮੁਜ਼ਾਹਰੇ ਕਰ ਰਹੇ ਹਾਂ ਇਤਿਹਾਸ ਨੂੰ, ਨੌਲੇਜ ਨੂੰ ਗ੍ਰਹਿਣ ਕਰਨ ਦੇ, ਪਰ ਕਰ ਨਹੀਂ ਪਾ ਰਹੇ, ਦੱਸ ਨਹੀਂ ਪਾ ਰਹੇ। ਕਿਉਂਕਿ ਜਿਵੇਂ ਇੱਕ ਖਾਲੀ ਪੇਜ ਦੇ ਉੱਤੇ ਲਿਖ ਕੇ ਇੱਕ ਕਿਤਾਬ ਬਣਦੀ ਆ, ਉਸੇ ਤਰ੍ਹਾਂ ਹੀ ਇੰਟਰਨੈਟ ਦੇ ਉੱਤੇ ਇੱਕ ਚੰਗੀ ਵੀਡੀਓ ਦੇ ਨਾਲ ਇੰਟਰਨੈਟ ਸਹੀ ਹੋਣਾ ਹੈ। ਸੋ ਸਾਡਾ ਇਹ ਚੈਨਲ ਡਿਜੀਟਾਈਜੇਸ਼ਨ ਨੂੰ ਗਾਲਾਂ ਨਾ ਕੱਢ ਕੇ, ਇਸ ਨੂੰ ਵਰਤ ਕੇ ਉਹਨਾਂ ਲੋਕਾਂ ਤੱਕ ਵੀ ਇਤਿਹਾਸ ਦੀ ਜਾਣਕਾਰੀ ਨੂੰ ਪਹੁੰਚਾਊਗਾ ਜਿਨ੍ਹਾਂ ਨੂੰ ਪੜ੍ਹਨਾ ਨਹੀਂ ਆਉਂਦਾ। ਹਾਂ, ਤੁਹਾਨੂੰ ਸੁਣਨਾ ਜ਼ਰੂਰ ਆਉਣਾ ਚਾਹੀਦਾ, ਉਹ ਵੀ ਪੂਰੇ ਧਿਆਨ ਦੇ ਨਾਲ। ਤੁਹਾਨੂੰ ਹਰ ਇੱਕ ਸਮੇਂ ਦੀ ਸ਼ੁਰੂ ਤੋਂ ਲੈ ਕੇ ਹੁਣ ਤੱਕ, ਕਾਲ ਦਰ ਕਾਲ, ਸਾਲ ਦਰ ਸਾਲ, ਮੈਨ ਟੂ ਮੈਨ ਦੀ ਕਹਾਣੀ ਬਹੁਤ ਹੀ ਚੰਗੇ ਢੰਗ ਦੇ ਨਾਲ ਇਸ ਚੈਨਲ ਦੇ ਉੱਤੇ ਦੱਸੀ ਜਾਇਆ ਕਰੂਗੀ। ਤੁਸੀਂ ਸਵਾਲ ਬੇਝਿਜਕ ਹੋ ਕੇ ਪੁੱਛਿਓ, ਹਰ ਇੱਕ ਸਵਾਲ ਦਾ ਤੁਹਾਨੂੰ ਜਵਾਬ ਦਿੱਤਾ ਜਾਊਗਾ। ਇਸ ਵੀਡੀਓ ਦੇ ਵਿੱਚ ਅਸੀਂ ਇਹੀ ਦੱਸਣਾ ਸੀ ਕਿ ਅਸੀਂ ਇਸ ਚੈਨਲ ਨੂੰ ਆਡੀਓ ਤੋਂ ਵੀਡੀਓ ਦੇ ਵਿੱਚ ਬਦਲ ਰਹੇ ਹਾਂ। ਸਾਡੀ ਇਹ ਵੀਡੀਓ ਤੋਂ ਅਗਲੀ ਵੀਡੀਓ ਤੇ ਇਸ ਵੀਡੀਓ ਤੋਂ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਾਮਨ ਹੋਣਗੀਆਂ, ਕਿਉਂਕਿ ਉਹ ਚੀਜ਼ ਸਿਰਫ ਤੇ ਸਿਰਫ ਅਸੀਂ ਤਾਂ ਕੀਤੀ ਆ ਤਾਂ ਜੋ ਤੁਸੀਂ ਲੈਅ ਦੇ ਨਾਲ ਜੁੜ ਸਕੋ। ਤੁਹਾਨੂੰ ਐਂ ਨਾ ਲੱਗੇ ਕਿ ਯਾਰ ਇਹ ਪਹਿਲਾਂ ਤਾਂ ਆਡੀਓ ਹੁੰਦੀ ਸੀ, ਹੁਣ ਵੀਡੀਓ ਕਿਵੇਂ ਹੋ ਗਈ। ਤਾਂ ਉਸ ਤੋਂ ਬਾਅਦ ਲਗਾਤਾਰ ਇਤਿਹਾਸ ਚੱਲੀ ਜਾਊਗਾ। ਤੁਸੀਂ ਲਾਈਕ ਤੇ ਸਬਸਕ੍ਰਾਈਬ ਖੁੱਲ੍ਹ ਕੇ ਕਰਿਓ, ਕਿਉਂਕਿ ਅੱਜ ਦੇ ਸਮੇਂ ਦੀ ਸਪੋਰਟ ਇਹੀ ਚੀਜ਼ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਨਵੇਂ ਇਤਿਹਾਸ ਦੇ ਵਰਕੇ ਦੇ ਨਾਲ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ।